ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜਿੱਦਾਂ ਇਹ ਡਿਜ਼ਾਈਨ ਬਣਾ ਰਹੇ ਹਾਂ, ਇਹ ਵਾਲਾ ਡਿਜ਼ਾਈਨ ਪ੍ਰੋਪਰ ਆਪਾਂ ਬਣਾ ਰਹੇ ਹਾਂ। ਇਹਦੇ ਵਿੱਚ ਜਿਹੜੇ ਇਹ ਵਾਲੇ ਫਲਾਵਰਸ ਨੇ, ਹੁਣ ਨੈਕਸਟ ਆਪਾਂ ਇਹ ਫਲਾਵਰ ਬਣਾਉਣਾ ਸਿੱਖਾਂਗੇ। ਇਸ ਤੋਂ ਪਹਿਲਾਂ ਆਪਾਂ ਪੱਤੀਆਂ ਤੇ ਸਟੈਮ ਬਣਾਉਣੀ ਸਿੱਖੀਆਂ, ਹੁਣ ਆਪਾਂ ਇਹ ਵਾਲਾ ਫਲਾਵਰ ਬਣਾਉਣਾ ਸਿੱਖਾਂਗੇ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਨੋਟਸ ਪਾਵਾਂਗੇ ਸੈਂਟਰ ਵਿੱਚ ਫਲਾਵਰ ਦੇ। ਨੋਟਸ ਜਿੱਦਾਂ ਅੱਗੇ ਦੱਸੀਆਂ ਸੀ, ਬਸ ਉੱਦਾਂ ਹੀ। ਇੱਦਾਂ ਸਾਰੀਆਂ ਨੋਟਸ ਪਾ ਕੇ ਸੈਂਟਰ ਬਣਾ ਲਵਾਂਗੇ ਫਲਾਵਰ ਦਾ। ਫਿਰ ਇਹਦੇ ਆਲੇ ਦੁਆਲੇ ਬ੍ਰਾਜ਼ੀਲੀਅਨ ਰੋਜ਼ ਜਿੱਦਾਂ ਆਪਾਂ ਬਣਾਉਂਦੇ ਹਾਂ, ਉਵੇਂ ਮਤਲਬ ਪੈਟਲਸ ਬਣਾ ਦਿਆਂਗੇ, ਫਲਾਵਰ ਪੈਟਲਸ। ਹੁਣ ਆਪਾਂ ਇਸ ਤੋਂ ਅੱਗੇ ਪੈਟਲਸ ਬਣਾਉਣੀਆਂ। ਪੈਟਲਸ ਬਣਾਉਣ ਦੇ ਲਈ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੀ, ਜਿੰਨੀ ਦੂਰ ਤੱਕ ਆਪਾਂ ਪੈਟਲ ਬਣਾਉਣੀ ਆ ਉਨੀ ਦੂਰ ਤੱਕ ਸਟਿਚ ਲੈਣਾ, ਜਿੱਥੋਂ ਥ੍ਰੈਡ ਹੈਗਾ ਉੱਥੋਂ ਤੱਕ। ਫਿਰ ਨਾਲ ਕੁਛ ਵੀ ਇੱਕ ਹੋਰ ਸੂਈ ਲਾ ਕੇ, ਜਾਂ ਅੱਜ ਜਿੱਦਾਂ ਮੇਰੇ ਕੋਲ ਆਰੀ ਆ ਇਹ ਲਾ ਕੇ, ਜਾਂ ਤੁਸੀਂ ਵਾਇਰ ਦੀ ਕਟਿੰਗ ਲੈ ਸਕਦੇ ਆ, ਉਹ ਨਾਲ ਐਡ ਕਰਕੇ ਇੱਦਾਂ ਵਲ ਪਾਉਣੇ ਆ। ਕਿੱਦਾਂ? ਇਵੇਂ ਕਰਕੇ, ਇਵੇਂ, ਫਿਰ ਇਵੇਂ।
ਇਹ ਵਲ ਪਾ ਲੈਣੇ ਆ ਉੱਪਰ। ਫਿਰ ਜਿਹੜਾ ਆਪਾਂ ਨਾਲ ਵਾਲਾ ਮਤਲਬ ਜੋ ਵੀ ਲਾਇਆ ਉਹਨੂੰ ਹੌਲੀ ਕੁ ਦੇਣੇ ਬਾਹਰ ਕੱਢ ਦੇਣਾ, ਠੀਕ। ਫਿਰ ਇਹਨੂੰ ਇੱਥੋਂ ਫੜ ਕੇ ਰੱਖਣਾ, ਇਹ ਵਾਲੀ ਚੀਜ਼ ਨੂੰ ਇੱਥੋਂ ਛੱਡਣਾ ਨਹੀਂ, ਇਹਨੂੰ ਥ੍ਰੈਡ ਨੂੰ ਇੱਥੋਂ ਫੜ ਕੇ ਰੱਖਣਾ ਵਾ, ਬਹੁਤ ਜ਼ਿਆਦਾ ਪ੍ਰੈਸ਼ਰ ਨਾਲ ਨਹੀਂ। ਕੰਧੂਈ ਆਪਾਂ ਵਿੱਚੋਂ ਕੱਢਣੀ ਆ, ਜੋ ਆਪਣੀ ਸੂਈ ਆ ਨਾ ਉਹ ਆਪਾਂ ਹੌਲੀ ਹੌਲੀ ਬਾਹਰ ਕੱਢਣੀ ਆ, ਪਰ ਇਹਨੂੰ ਨਹੀਂ ਇੱਥੋਂ ਛੱਡਣਾ, ਇਹਨੂੰ ਇੱਥੋਂ ਫੜ ਕੇ ਰੱਖਣਾ, ਨਹੀਂ ਤਾਂ ਆਪਣਾ ਜਿੰਨਾ ਵੀ ਆਪਣਾ ਇਹ ਬਣਾਇਆ ਹੋਵੇਗਾ ਇਹ ਸਾਰਾ ਖਿੱਲਰ ਜਾਏਗਾ ਸਾਰੇ ਧਾਗੇ ਦੇ ਉੱਪਰ। ਫਿਰ ਇੱਦਾਂ ਹੀ ਇਹਨੂੰ ਘੁਮਾ ਕੇ ਜਿਹੜੀ ਆਹ ਵਾਲੀ ਜਿੱਧਰ ਆਪਾਂ ਗੰਢਾਂ ਜਿਹੀਆਂ ਪਾਈਆਂ ਵਾ, ਵਲ ਪਾਏ ਹੋਏ ਆ, ਇਹ ਵਾਲਾ ਪਾਸਾ ਆਪਾਂ ਪੈਟਲ ਦੇ ਉੱਪਰ ਵਾਲੀ ਸਾਈਡ ਕਰਨਾ ਤੇ ਇੱਦਾਂ ਆਪਣੀ ਪੈਟਲ ਬਣ ਜੂਗੀ। ਨੈਕਸਟ ਵਾਲੀ ਪੈਟਲ ਆਪਾਂ ਇੱਦਾਂ ਹੀ ਮਤਲਬ ਇੱਥੋਂ ਬੈਕ ਸਾਈਡ ਤੋਂ ਜਿੱਥੋਂ ਆਪਾਂ ਪੈਟਲ ਲੈਣੀ ਆ, ਬੈਕ ਸਾਈਡ ਤੋਂ ਸਟਿਚ ਲੈਣਾ, ਠੀਕ। ਫਿਰ ਅੱਗੇ ਜਿੱਥੋਂ ਤੱਕ ਆਪਾਂ ਇਹ ਪੈਟਲ ਲੈਣੀ ਆ ਉੱਥੋਂ ਤੋਂ ਇੱਥੇ ਬੈਕ ਸਾਈਡ ਆਪਾਂ ਆਪਦੀ ਸੂਈ ਕੱਢ ਲੈਣੀ ਆ। ਫਿਰ ਨਾਲ ਜੋ ਵੀ ਆਪਾਂ ਇੰਸਟਰੂਮੈਂਟ ਪਹਿਲਾਂ ਯੂਜ਼ ਕੀਤਾ ਸੀਗਾ ਜੋ ਵੀ ਆ, ਫਿਰ ਆਪਾਂ ਇੱਦਾਂ ਨਾਲ ਆਰੀ ਲਾ ਕੇ ਫਿਰ ਇੱਦਾਂ ਵਲ ਪਾ ਲੈਣੇ ਆ। ਨੋ ਜੋਤ, ਪੰਗੇ ਨਹੀਂ ਲੈਣੇ ਮੰਮਾ ਨਾਲ।
ਖੋਲ ਦੋ।
ਇੱਦਾਂ ਆਪਾਂ ਵਲ ਪਾ ਲੈਣੇ ਆ। ਫਿਰ ਨਾਲ ਵਾਲਾ ਆਪਾਂ ਜੋ ਵੀ ਸਪੋਰਟ ਦੇ ਲਈ ਲਗਾਇਆ ਸੀ, ਆਰੀ ਲਗਾਈ ਸੀ ਜਿੱਦਾਂ ਮੈਂ, ਉਹ ਕੱਢ ਦੇਣੀ ਆ ਬਾਹਰ।
ਲੀੜੇ ਕਿੱਥੇ ਪਏ ਆ ਦੇਖ।
ਫਿਰ ਇੱਦਾਂ ਇਹਨੂੰ ਇੱਥੋਂ ਫੜ ਕੇ ਰੱਖ ਲੈਣਾ, ਇਹ ਵਾਲੀ ਪੈਟਲ ਨੂੰ ਉੱਪਰ ਕਰ ਲੈਣਾ, ਇਹ ਵਾਲੀ ਨੂੰ ਉੱਪਰ ਕਰ ਲੈਣਾ, ਇਹ ਵਾਲੀ ਪੈਟਲ ਨੂੰ ਇਹਦੇ ਨੀਚੇ ਲਾ ਕੇ ਸੈੱਟ ਕਰ ਦੇਣਾ। ਆਪਣਾ ਜਿਹੜਾ ਇਹ ਵਲਾਂ ਵਾਲਾ ਪਾਸਾ ਵਾ ਇਹ ਉੱਪਰ ਹੋਣਾ ਚਾਹੀਦਾ, ਇਹਨੂੰ ਨੀਚੇ ਵਾਲੇ ਪਾਸੇ ਨਹੀਂ ਕਰਨਾ, ਇਹ ਉੱਪਰ ਹੋਣਾ ਚਾਹੀਦਾ। ਫਿਰ ਨੈਕਸਟ ਵਾਲੀ ਪੈਟਲ ਬਣਾਉਣ ਦੇ ਲਈ ਸੇਮ ਉੱਦਾਂ ਹੀ ਇੱਥੋਂ ਬੈਕ ਸਾਈਡ ਤੋਂ ਸਟਿਚ ਲੈਣਾ।
ਇਸ ਤੋਂ ਅੱਗੇ ਫਿਰ ਜਿੱਥੋਂ ਤੱਕ ਆਪਾਂ ਨੈਕਸਟ ਪੈਟਲ ਬਣਾਉਣੀ ਆ, ਉੱਥੋਂ ਤੱਕ ਸਟਿਚ, ਫਿਰ ਇੱਥੋਂ ਦੀ ਆਪਣੀ ਨੀਡਲ ਕੱਢ ਲੈਣੀ ਆ। ਇੱਦਾਂ ਹੀ ਵਲ ਪਾ ਲੈਣੇ ਆ। ਫਿਰ ਆਪਾਂ ਨਾਲ ਵਾਲੀ ਆਪਾਂ ਜੋ ਵੀ ਆਪਾਂ ਲਗਾਇਆ ਸੀਗਾ ਉਹਨੂੰ ਕੱਢ ਦੇਣਾ, ਇੱਥੋਂ ਪਕੜ ਕੇ ਰੱਖਣਾ ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ ਥ੍ਰੈਡ ਨੂੰ। ਫਿਰ ਇਹਨੂੰ ਵਲਾਂ ਵਾਲੀ ਸਾਈਡ ਘੁਮਾ ਕੇ ਇੱਦਾਂ ਉੱਪਰ ਨੂੰ ਕਰ ਦੇਣੀ ਆ। ਇਹ ਆਪਣੀ ਇੱਕ ਹੋਰ ਪੈਟਲ ਬਣ ਗਈ। ਇੱਥੋਂ ਇਹਨੂੰ ਫਰੰਟ ਵਿੱਚੋਂ ਥੋੜ੍ਹਾ ਸੈੱਟ ਕਰਨਾ ਪੈਂਦਾ ਵਲਾਂ ਵਾਲੀ ਸਾਈਡ ਉੱਪਰ ਲੈ ਕੇ ਆਉਣ ਦੇ ਲਈ। ਜਿਹੜੀਆਂ ਇਹ ਉੱਪਰ ਵਾਲੀਆਂ ਪੈਟਲਸ ਆ, ਇਹਨਾਂ ਨੂੰ ਵੀ ਸੈੱਟ ਕਰ ਲੈਣਾ ਨਾਲ ਦੀ ਨਾਲ। ਇਹ ਆਪਣੀ ਇੱਕ ਹੋਰ ਪੈਟਲ ਬਣ ਗਈ। ਚਾਨਣ ਜ਼ਿਆਦਾ ਹੋ ਰਿਹਾ ਮੇਬੀ। ਇੱਦਾਂ ਕਰਦੇ ਕਰਦੇ ਆਪਾਂ ਇਵੇਂ ਪੂਰਾ ਫਲਾਵਰ ਬਣਾ ਲੈਣਾ ਵਾ। ਇਹ ਆਪਣੀ ਨੈਕਸਟ ਮਤਲਬ ਇਸ ਜੋ ਵੀ ਆ ਡਿਜ਼ਾਈਨ ਦੀ ਵੀਡੀਓ ਆ। ਇਸ ਤੋਂ ਬਾਅਦ ਆਪਾਂ ਇੱਕ ਇਹਦੇ ਵਿੱਚ ਹੋਰ ਫਲਾਵਰ ਲਾਇਆ ਹੋਇਆ ਵਾ, ਬਣਾਇਆ ਹੋਇਆ ਵਾ ਇਹ ਵਾਲਾ, ਮਤਲਬ ਇੱਦਾਂ ਪਾਈਆਂ ਹੋਈਆਂ ਜੋ ਵੀ ਆ, ਮਤਲਬ ਬ੍ਰਾਜ਼ੀਲੀਅਨ ਪੈਟਲਸ ਦੇ ਨਾਲ ਹੀ ਬਣਾਇਆ ਹੋਇਆ ਵਾ। ਫਿਰ ਆਪਾਂ ਨੈਕਸਟ ਵੀਡੀਓ ਵਿੱਚ ਇਹ ਬਣਾਉਣਾ ਦੇਖਾਂਗੇ ਵੀ ਕਿੱਦਾਂ ਬਣਾਇਆ ਜਾਊਗਾ ਇਹ। ਜਿੱਦਾਂ ਇਹਦੀ ਲੁੱਕ ਇਹ ਵਾਲੀ ਆ। ਇਹ ਦੂਸਰੇ ਬ੍ਰਾਜ਼ੀਲੀਅਨ ਆਪਣੇ ਫਲਾਵਰ ਨੇ, ਥੋੜ੍ਹਾ ਲਾਈਟ ਵਿੱਚ ਕਰਕੇ ਪਤਾ ਨਹੀਂ ਲੱਗ ਰਿਹਾ। ਇੱਦਾਂ ਤੁਸੀਂ ਹੁਣ ਇਹਨੂੰ ਹੌਲੀ ਹੌਲੀ ਕੰਪਲੀਟ ਕਰ ਲੈਣਾ ਪੂਰਾ।